ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਬਣਾਈ ਵਿੱਚ ਵੀ ਜਿਹੜਾ ਆਪਣਾ ਇਹ ਡਿਜ਼ਾਈਨ ਆ ਬਹੁਤ ਹੀ ਜ਼ਿਆਦਾ ਆਸਾਨ ਹੈ, ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਸਕੀਵੀ, ਬਲਾਊਜ਼, ਕਿਸੇ ਵੀ ਕਲਰ 'ਚ ਇਸ ਡਿਜ਼ਾਈਨ ਨੂੰ ਬਣਾ ਸਕਦੇ ਹੋ ਤੁਸੀਂ। ਦੇਖੋ ਇਸ ਤਰ੍ਹਾਂ ਦਾ ਦਿਖਾਈ ਦਿੰਦਾ ਹੈ। ਇੱਕ ਵਾਰ ਡਿਜ਼ਾਈਨ ਰਿਪੀਟ ਕੀਤਾ ਮੈਂ, ਠੀਕ ਹੈ। ਬਾਰਡਰ ਬਣਾਉਣ ਤੋਂ ਬਾਅਦ ਇੱਕ ਵਾਰ ਆਪਣਾ ਇਹ ਡਿਜ਼ਾਈਨ ਰਿਪੀਟ ਹੋਇਆ, ਇਹਦੇ ਉੱਪਰ ਹੀ ਆਪਾਂ ਡਿਜ਼ਾਈਨ ਹੈ ਜਿਹੜਾ ਅੱਗੇ ਰਿਪੀਟ ਕਰਾਂਗੇ। ਛੇ ਸਲਾਂਗਾਂ 'ਚ ਡਿਜ਼ਾਈਨ ਆਪਣਾ ਕੰਪਲੀਟ ਹੋ ਜਾਊਗਾ। ਉਲਟੇ ਪਾਸੇ ਤੋਂ ਦੇਖੋ ਇਸ ਤਰ੍ਹਾਂ ਦਿਖਾਈ ਦਿੰਦਾ। ਬਾਰਡਰ ਨੀਚੇ ਤੁਸੀਂ ਕੋਈ ਵੀ ਬਣਾ ਸਕਦੇ ਹੋ, ਜੋ ਵੀ ਤੁਹਾਨੂੰ ਪਸੰਦ ਹੋਵੇ। ਉਸ ਤੋਂ ਬਾਅਦ ਜਿਹੜੀ ਆਪਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਕਰ ਸ਼ੁਰੂ ਕਰਨੀ, ਸਿੱਧੇ ਪਾਸੇ ਤੋਂ ਸ਼ੁਰੂ ਕਰਨੀ ਹੈ। ਜੇਕਰ ਤੁਸੀਂ ਕੁੰਡੇ ਵਧਾਉਣੇ ਆ ਤਾਂ ਤੁਸੀਂ ਉਲਟੀ ਸਾਈਡ ਤੋਂ ਬਾਰਡਰ ਬਣਾਉਣ ਤੋਂ ਬਾਅਦ ਕੁੰਡੇ ਵਧਾ ਸਕਦੇ ਹੋ, ਠੀਕ ਹੈ। ਕੁੰਡੇ ਤੁਸੀਂ ਇਸ ਤਰ੍ਹਾਂ ਵਧਾਉਣੇ ਆ, ਜਿਹੜੇ ਆਪਣੀ ਡਿਜ਼ਾਈਨ ਹੈ ਇਹ ਤਿੰਨ ਤਿੰਨ ਕੁੰਡਿਆਂ ਦਾ, ਉਸੇ ਹਿਸਾਬ ਨਾਲ ਆਪਣੇ ਕੁੰਡੇ ਆਉਣੇ ਚਾਹੀਦੇ ਆ, ਠੀਕ ਹੈ। ਤਿੰਨ ਦੇ ਮਲਟੀਪਲ ਦੋ ਕੁੰਡੇ ਵਾਧੂ ਲੈ ਲੈਣੇ ਆ। ਜਿਵੇਂ ਦੇਖੋ ਤਿੰਨ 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 ਤੇ ਦੋ ਕੁੰਡੇ ਵਾਧੂ ਦੋਵਾਂ ਕੰਨੀਆਂ ਵਾਸਤੇ ਇਸ ਤਰ੍ਹਾਂ, ਠੀਕ ਹੈ। ਇੱਕ ਇੱਧਰ ਆ ਜਾਊਗਾ, ਇੱਕ ਇੱਧਰ ਆ ਜਾਊਗਾ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਫਸਟ ਰੋ ਰਾਈਟ ਸਾਈਡ ਤੋਂ ਪਹਿਲੀ ਸਿਲਾਈ ਹੈ, ਠੀਕ ਹੈ, ਸਿੱਧੇ ਪਾਸੇ ਤੋਂ ਸਾਰੀ ਸਿਲਾਈ ਆਪਾਂ ਸਿੱਧੀ ਬਣਾ ਕੇ ਕੰਪਲੀਟ ਕਰਨੀ ਹੈ। ਸਾਰੀ ਸਿਲਾਈ ਸਿੱਧੀ ਬਣਾਵਾਂਗੇ। ਬਹੁਤ ਹੀ ਈਜ਼ੀ ਡਿਜ਼ਾਈਨ। ਹੋਰ ਵੀ ਬਹੁਤ ਹੀ ਸੋਹਣੇ ਸੋਹਣੇ ਤੇ ਸੌਖੇ ਡਿਜ਼ਾਈਨ ਲਈ ਤੁਸੀਂ ਮੇਰੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਲਿਆ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਤੁਹਾਡੇ ਤੱਕ ਪਹੁੰਚ ਸਕੇ। ਕਿਉਂਕਿ ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਮੈਂ ਤੁਹਾਡੇ ਲਈ ਸੋਹਣੇ ਤੇ ਸੌਖੇ ਡਿਜ਼ਾਈਨ ਲੈ ਕੇ ਆਵਾਂ, ਤਾਂ ਜੋ ਤੁਸੀਂ ਉਹਨਾਂ ਨੂੰ ਆਸਾਨੀ ਨਾਲ ਬਣਾ ਸਕੋ। ਪਹਿਲੀ ਸਿਲਾਈ ਡਿਜ਼ਾਈਨ ਦੀ ਕੰਪਲੀਟ ਕਰ ਲਈ ਆਪਾਂ। ਸੈਕੰਡ ਰੋ ਰੋਂਗ ਸਾਈਡ ਤੋਂ ਦੂਸਰੀ ਸਿਲਾਈ, ਠੀਕ ਹੈ, ਉਲਟੀ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਸਾਰੀ ਸਿਲਾਈ ਆਪਾਂ ਉਲਟੀ ਬਣਾਉਣੀ ਹੈ। ਸਾਰੀ ਸਿਲਾਈ ਉਲਟੀ ਬਣਾ ਕੇ ਕੰਪਲੀਟ ਕਰਾਂਗੇ।
ਦੇਖੋ, ਦੂਸਰੀ ਸਿਲਾਈ ਆਪਾਂ ਕੰਪਲੀਟ ਕਰ ਲਈ, ਠੀਕ ਹੈ। ਇਸ ਤਰ੍ਹਾਂ ਥਰਡ ਰੋ ਰਾਈਟ ਸਾਈਡ ਤੋਂ ਤੀਸਰੀ ਸਿਲਾਈ ਆ ਗਈ ਸਿੱਧੇ ਪਾਸੇ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ। ਹੁਣ ਦੇਖੋ, ਹਰੇਕ ਕੁੰਡਾ ਆਪਾਂ ਇਸ ਤਰ੍ਹਾਂ ਬਣਾਉਣਾ, ਕੁੰਡੇ ਵਿੱਚ ਦੀ ਸਿਲਾਈ ਕੱਢ ਕੇ ਦੋ ਵਾਰ ਥ੍ਰੈਡ ਲਪੇਟਣਾ ਇਸ ਤਰ੍ਹਾਂ, ਠੀਕ ਹੈ। ਇਸ ਤਰ੍ਹਾਂ ਕੁੰਡਾ ਸਿੱਧਾ ਬਣਾ ਲੈਣਾ, ਫਿਰ ਦੋ ਵਾਰ ਥ੍ਰੈਡ ਲਪੇਟਣਾ, ਕੁੰਡਾ ਸਿੱਧਾ, ਦੋ ਵਾਰ ਥ੍ਰੈਡ ਲਪੇਟਣਾ, ਕੁੰਡਾ ਸਿੱਧਾ। ਲਾਸਟ ਦੇ ਕੁੰਡੇ ਤੱਕ ਸਾਰੇ ਕੁੰਡੇ ਆਪਾਂ ਇਸੇ ਤਰ੍ਹਾਂ ਬਣਾਉਂਦੇ ਜਾਣਾ। ਤੀਸਰੀ ਸਿਲਾਈ ਆਪਾਂ ਕੰਪਲੀਟ ਕਰ ਲਈ। ਦੇਖੋ, ਇਸ ਤਰ੍ਹਾਂ ਸਾਰੇ ਕੁੰਡੇ ਆਪਾਂ ਇਸੇ ਤਰ੍ਹਾਂ ਬਣਾਉਣੇ ਆ, ਦੋ ਵਾਰ ਥ੍ਰੈਡ ਲਪੇਟ ਕੇ। ਲਾਸਟ ਵਾਲਾ ਕੁੰਡਾ ਸਿੱਧਾ ਬਣਾ ਲਾਂਗੇ, ਠੀਕ ਹੈ। ਇਸ ਤਰ੍ਹਾਂ ਵਾਧੂ ਕੁੰਡਾ ਆਪਣੇ ਕੋਲ ਇਸ ਤਰ੍ਹਾਂ ਦੇਖੋ। ਹੁਣ ਆ ਗਈ ਆਪਣੀ ਚੌਥੀ ਸਿਲਾਈ ਰੋਂਗ ਸਾਈਡ ਤੋਂ। ਪਹਿਲਾ ਕੁੰਡਾ ਉਤਾਰ ਲਾਂਗੇ ਇਸ ਤਰ੍ਹਾਂ। ਹੁਣ ਆਪਾਂ ਤਿੰਨ ਕੁੰਡੇ ਖੋਲ੍ਹਣੇ ਆ, ਕਿਉਂਕਿ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ, ਥ੍ਰੈਡ ਪਿੱਛੇ ਕਰ ਲੈਣਾ ਇਸ ਤਰ੍ਹਾਂ। ਇੱਕ, ਦੋ, ਤਿੰਨ। ਦੇਖੋ, ਜਿਹੜੇ ਵਾਲ ਆਪਾਂ ਉਤਾਰਤੇ, ਮੇਨ ਕੁੰਡੇ ਸਿਲਾਈ ਉੱਪਰ ਰੱਖ ਲਏ, ਠੀਕ ਹੈ। ਫਿਰ ਆਪਾਂ ਦੁਬਾਰਾ ਇੱਧਰ ਸਿਲਾਈ ਤੇ ਕਰ ਲੈਣੇ ਕੁੰਡੇ, ਠੀਕ ਹੈ। ਫਿਰ ਪਹਿਲਾਂ ਤਿੰਨ ਕੁੰਡਿਆਂ ਦਾ ਇੱਕ ਬਣਾਵਾਂਗੇ। ਦੇਖੋ, ਆਪਾਂ ਸਿੱਧਾ ਕੁੰਡਾ ਬਣਾਵਾਂਗੇ ਇਸ ਤਰ੍ਹਾਂ, ਠੀਕ ਹੈ। ਹੁਣ ਥ੍ਰੈਡ ਲਪੇਟ ਕੇ ਅੱਗੇ ਕਰਾਂਗੇ ਇਸ ਤਰ੍ਹਾਂ, ਤਾਂ ਦੂਸਰਾ ਕੁੰਡਾ ਬਣ ਗਿਆ। ਫਿਰ ਤਿੰਨ ਦਾ ਇੱਕ ਉਲਟਾ ਕਰ ਦੇਂਗੇ ਇਸ ਤਰ੍ਹਾਂ, ਠੀਕ ਹੈ। ਤਿੰਨ ਕੁੰਡਿਆਂ ਦੇ ਤਿੰਨ ਕੁੰਡੇ ਬਣ ਗਏ ਆਪਣੇ ਕੋਲੇ, ਨਾ ਤਾਂ ਕੋਈ ਕੁੰਡਾ ਵਧਿਆ ਤੇ ਨਾ ਹੀ ਘਟਿਆ, ਠੀਕ ਹੈ। ਦੁਬਾਰਾ ਫਿਰ ਥ੍ਰੈਡ ਪਿੱਛੇ ਕਰਾਂਗੇ, ਤਿੰਨ ਕੁੰਡੇ ਖੋਲਾਂਗੇ, ਇੱਕ, ਦੋ, ਤਿੰਨ, ਠੀਕ ਹੈ। ਵਾਪਸ ਇੱਧਰ ਸਿਲਾਈ ਤੇ ਲੈ ਆਵਾਂਗੇ। ਤਿੰਨ ਕੁੰਡਿਆਂ ਦਾ ਪਹਿਲਾਂ ਇੱਕ ਸਿੱਧਾ ਬਣਾਵਾਂਗੇ ਇਸ ਤਰ੍ਹਾਂ। ਥ੍ਰੈਡ ਨੂੰ ਅੱਗੇ ਲੈ ਕੇ ਆਵਾਂਗੇ, ਸਿਲਾਈ ਤੇ ਲਪੇਟ ਕੇ ਇਸ ਤਰ੍ਹਾਂ ਦੂਸਰਾ ਕੁੰਡਾ ਬਣ ਜਾਂਦਾ, ਠੀਕ ਹੈ। ਫਿਰ ਤਿੰਨ ਦਾ ਇੱਕ ਉਲਟਾ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਤਿੰਨ ਤਿੰਨ ਕੁੰਡੇ ਖੋਲ ਲੈਣੇ ਆ ਇਸ ਤਰ੍ਹਾਂ, ਵਾਲ ਉਤਾਰ ਦੇਣੇ ਆ, ਮੇਨ ਕੁੰਡੇ ਸਿਲਾਈ ਉੱਪਰ ਰੱਖ ਲੈਣੇ ਆ। ਪਹਿਲਾਂ ਤਿੰਨ ਦਾ ਇੱਕ ਬਣਾ ਲੈਣਾ ਸਿੱਧਾ ਕੁੰਡਾ। ਬਹੁਤ ਹੀ ਸੌਖਾ ਡਿਜ਼ਾਈਨ ਹੈ। ਥ੍ਰੈਡ ਲਪੇਟ ਕੇ ਅੱਗੇ ਲੈ ਆਉਣਾ, ਦੂਸਰਾ ਕੁੰਡਾ ਬਣ ਜਾਂਦਾ, ਤਿੰਨ ਦਾ ਇੱਕ ਉਲਟਾ, ਥ੍ਰੈਡ ਪਿੱਛੇ। ਤਿੰਨ ਕੁੰਡੇ ਖੋਲਣੇ ਆ, ਇੱਕ, ਦੋ, ਤਿੰਨ, ਠੀਕ ਹੈ। ਵਾਪਸ ਇੱਧਰ ਸਿਲਾਈ ਤੇ ਲੈ ਆਉਣੀ ਆ। ਤਿੰਨ ਦਾ ਇੱਕ ਬਣਾਉਣਾ ਸਿੱਧਾ ਕੁੰਡਾ, ਥ੍ਰੈਡ ਲਪੇਟ ਕੇ ਅੱਗੇ ਕਰਨਾ, ਤਿੰਨ ਦਾ ਇੱਕ ਉਲਟਾ, ਥ੍ਰੈਡ ਪਿੱਛੇ ਕਰਨਾ, ਤਿੰਨ ਕੁੰਡੇ ਖੋਲਣੇ ਆ, ਤਿੰਨ ਦਾ ਇੱਕ ਬਣਾਉਣਾ ਸਿੱਧਾ ਕੁੰਡਾ, ਥ੍ਰੈਡ ਲਪੇਟ ਕੇ ਅੱਗੇ ਲੈ ਆਉਣਾ, ਤਿੰਨ ਦਾ ਇੱਕ ਬਣਾਉਣਾ ਉਲਟਾ, ਥ੍ਰੈਡ ਪਿੱਛੇ, ਇੱਕ, ਦੋ, ਤਿੰਨ, ਠੀਕ ਹੈ। ਇਸ ਤਰ੍ਹਾਂ ਤਿੰਨ ਦਾ ਇੱਕ ਬਣਾਉਣਾ ਸਿੱਧਾ ਕੁੰਡਾ ਇਸ ਤਰ੍ਹਾਂ, ਥ੍ਰੈਡ ਲਪੇਟ ਕੇ ਅੱਗੇ ਲੈ ਆਉਣਾ, ਤਿੰਨ ਦਾ ਇੱਕ ਉਲਟਾ, ਇੱਕ, ਦੋ, ਤਿੰਨ, ਤਿੰਨ ਦਾ ਇੱਕ ਬਣਾਵਾਂਗੇ ਸਿੱਧਾ ਕੁੰਡਾ, ਥ੍ਰੈਡ ਲਪੇਟ ਕੇ ਅੱਗੇ ਲੈ ਆਉਣਾ, ਤਿੰਨ ਦਾ ਇੱਕ ਉਲਟਾ। ਲਾਸਟ ਤੱਕ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਬਣਾਉਣੀ ਹੈ, ਠੀਕ ਹੈ। ਤਿੰਨ ਤਿੰਨ ਕੁੰਡੇ ਆਪਾਂ ਖੋਲ੍ਹਣੇ ਆ ਇਸ ਤਰ੍ਹਾਂ। ਥ੍ਰੈਡ ਪਿੱਛੇ ਕਰਕੇ ਪਹਿਲਾਂ ਤਿੰਨ ਦਾ ਇੱਕ ਸਿੱਧਾ ਬਣਾਵਾਂਗੇ, ਥ੍ਰੈਡ ਲਪੇਟ ਕੇ ਅੱਗੇ ਕਰ ਲੈਣਾ, ਦੂਸਰਾ ਕੁੰਡਾ ਬਣ ਜਾਂਦਾ, ਤਿੰਨ ਦਾ ਇੱਕ ਉਲਟਾ, ਲਾਸਟ ਵਾਲਾ ਉਲਟਾ ਬਣਾ ਲਾਂਗੇ। ਦੇਖੋ ਚਾਰ ਸਿਲਾਈਆਂ ਕੰਪਲੀਟ ਕਰ ਲਈਆਂ ਡਿਜ਼ਾਈਨ ਦੀਆਂ ਆਪਾਂ। ਪੰਜਵੀਂ ਸਿਲਾਈ ਆ ਗਈ ਆਪਣੇ ਡਿਜ਼ਾਈਨ ਦੀ ਰਾਈਟ ਸਾਈਡ ਤੋਂ। ਸਾਰੀ ਸਿਲਾਈ ਆਪਾਂ ਸਿੱਧੀ ਬਣਾ ਦੇਣੀ ਹੈ।
ਪੰਜਵੀਂ ਸਿਲਾਈ ਸਾਰੀ ਸਿੱਧੀ, ਠੀਕ ਹੈ। ਛੇਵੀਂ ਸਿਲਾਈ ਡਿਜ਼ਾਈਨ ਦੀ, ਛੇਵੀਂ ਤੇ ਲਾਸਟ ਸਿਲਾਈ ਆ ਗਈ। ਸਾਰੀ ਸਿਲਾਈ ਆਪਾਂ ਉਲਟੀ ਬਣਾਵਾਂਗੇ। ਇਹੀ ਛੇ ਸਿਲਾਈਆਂ ਤੁਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ, ਠੀਕ ਹੈ। ਜਿਹੜਾ ਇਹ ਗੈਪ ਰੱਖਣਾ ਹੈ ਸਿੱਧੀਆਂ ਉਲਟੀਆਂ ਸਿਲਾਈਆਂ ਦਾ, ਇਹ ਤੁਸੀਂ ਘੱਟ ਵੀ ਰੱਖ ਸਕਦੇ ਹੋ, ਜ਼ਿਆਦਾ ਵੀ ਰੱਖ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਹੈ। ਛੇ ਸਿਲਾਈਆਂ ਤੋਂ ਬਾਅਦ ਵੀ ਤੁਸੀਂ ਆਪਣਾ ਜਿਹੜਾ ਡਿਜ਼ਾਈਨ ਦੀ ਤੀਸਰੀ ਸਿਲਾਈ ਸ਼ੁਰੂ ਕਰ ਸਕਦੇ ਹੋ। ਜੇਕਰ ਵਿੱਚ ਗੈਪ ਹੋਰ ਦੇਣਾ ਤਾਂ ਦੋ ਸਿਲਾਈਆਂ ਤੁਸੀਂ ਇੱਕ ਸਿੱਧੀ ਇੱਕ ਉਲਟੀ ਬਣਾ ਸਕਦੇ ਹੋ। ਇਹ ਤੁਹਾਡੀ ਆਪਣੀ ਮਰਜ਼ੀ ਹੈ ਡਿਜ਼ਾਈਨ ਵਿੱਚ ਗੈਪ ਤੁਸੀਂ ਕਿੰਨਾ ਰੱਖਣਾ, ਠੀਕ ਹੈ। ਲਓ ਜੀ, ਛੇ ਸਿਲਾਈਆਂ ਕੰਪਲੀਟ ਹੋ ਗਈਆਂ। ਤਾਂ ਇਸ ਤਰ੍ਹਾਂ ਡਿਜ਼ਾਈਨ ਆਇਆ। ਤੁਹਾਨੂੰ ਜਿਹੜਾ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ, ਮੇਰੇ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਦਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।